ਦੋ ਰਿਸ਼ਵੇਂ ਦੇ ਧਰਦੀ ਵੰਡੀ ਇੱਕ ਮਹਿਲਾ ਦਾ ਇੱਕ ਢੋਕਾਂ ਦਾ ਤੇ ਦੋ ਧੜਿਆਂ ਵਿੱਚ ਖਲਕਤ ਮੰਡੀ ਇੱਕ ਜੂੰਕਾਂ ਦਾ ਤੇ ਇੱਕ ਲੋਕਾਂ ਦਾ ਮੈਂ ਪੰਜਾਬ ਦੇ ਲੋਕਾਂ ਦਾ ਉਹਨਾਂ ਦੀ ਪਰਵਾਹ ਕਰੇ ਇਹ ਕੋਈ ਦੱਸਦਾ ਹੈ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ ਕਿ ਦਾਦੀ ਨੂੰ ਪੈ ਜਾਂਦੇ ਕਿ ਇਹਦੇ ਪਾਪੇ ਨੂੰ ਪੈ ਜਾਂਦੇ ਕਿ ਇਹਨੂੰ ਕਹਿੰਦੇ ਕੱਢ ਦਿਓ ਕਿਦਾਂ ਕੀ ਹੋ ਜੂ ਪੰਜਾਬ ਵਧੂ ਦੇਖੋ ਅਜੰਡਾ ਐ ਨਹੀਂ ਹੁੰਦਾ ਅਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਉਹ ਆਤਮਾਨੂਨੀ ਕਾਰਪੋਰੇਸ਼ਨ ਬਣਾਵਾਂਗੇ ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨਿਆਂ ਚ ਪਾਵਾਂਗੇ ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ ਇਹ ਕਿਸੇ ਵੀ ਆਪਣੀ ਜੁਬਾਨ ਤੇ ਖੜੇ ਮੈਨੂੰ ਇੱਕ ਗੱਲ ਦੱਸੋ ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ ਇਹ ਕੋਈ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਫੂਕ ਬਣਾਉਂਦੇ ਰਹੇ ਆ ਉਦਾਂ ਲੋਕਾਂ ਨੇ ਬੇਫੂਕ ਨਹੀਂ ਪੜਨਾ ਬਜਟਰੀ ਅਲੋਕੇਸ਼ਨ ਚਾਹੀਦੀ ਹੈ ਅਜੰਡਾ ਚਾਹੀਦਾ ਹੈ ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਆ ਸਮਝ ਨਹੀਂ ਉਹਦੇ ਤੇ ਸੰਵਾਦ ਰਜਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ ਗਰੰਟੀਆਂ ਹਵਾਈ ਦਿੱਤੀਆਂ ਗਰੰਟੀਆਂ ਬਜਟਰੀ ਅਲੋਕੇਸ਼ਨ ਦੇ ਨਾਲ ਹੁੰਦੀਆਂ ਨੇ ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ ਹੁਣ ਕਹਿੰਦਾ ਜੋਗਾ ਕਰ ਤੂੰ ਹੁਣ ਕਹਿੰਦਾ ਅਰਦਾਸ ਕਰੋ ਪਹਿਲਾਂ ਤੁਸੀਂ ਕਿਹਾ ਸੀ ਵੀਸੀ ਨਾ ਸ਼ਾ ਅਰਦਾਸ ਨਾ ਖਤਮ ਕਰਾਂਗੇ ਹੁਣ ਇਵੈਂਟ ਮੈਨੇਜਰ ਬਣਿਆ ਹੋਇਆ 마ਫੀਆ ਦਾ ਮੈਨੇਜਰ ਬਣਿਆ ਹੋਇਆ ਸਮਝਿਆ ਨਹੀਂ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਸਮਝਿਆ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ ਚ ਪਾਣੀ ਪਾਈ ਜਾਓ ਪਾਈ ਜਾਓ ਰਲ ਮਿਲ ਕੇ ਸੂਬੇ ਨੂੰ ਖਾਈ ਜਾਓ ਖਾਈ ਜਾਓ ਇਹ ਲੋਕਾਂ ਦੀ ਆਵਾਜ਼ ਹੈ ਹਾਂਜੀ ਤੇ ਪੰਜਾਬ 100 ਮਣ ਦੁੱਧ ਮਰਗਾ ਤੇ 100 ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ ਪਾਈ ਜਾਓ ਪਾਈ ਜਾਓ ਇਹ ਚੱਲਣਾ ਨਹੀਂ ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੋ ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੋ ਪੰਜਾਬ ਦੇ ਲੋਕਾਂ ਨੂੰ ਉਹਦੇ ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ ਇਹ ਨਹੀਂ ਵੀ 100 ਬੰਦੇ 100 ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫਿਰ ਉਹੀ ਝੂਠ ਵੇਚ ਕੇ ਦੁਆਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣਾ ਜੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠੇ ਨਾ ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਤੂਫਾਨ ਜੇ ਛੂਮ ਕੇ ਉੱਠੇਗਾ ਤਿੰਨ ਕੋਸ਼ ਨਟਾਲਾ ਜਾਏਗਾ ਇਹ ਕੋਈ ਦੱਸਦਾ ਹੈ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਹੈ ਦਲਦਲ ਚੋਂ ਇਹ ਕੋਈ ਦੱਸਦਾ ਹੈ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ ਕਿ ਦਾਦੇ ਨੂੰ ਪੈ ਜਾਂਦੇ ਕਿ ਇਹਦੇ ਪਾਪੇ ਨੂੰ ਪੈ ਜਾਂਦੇ ਹੈ ਕਿ ਨੂੰ ਕਹਿੰਦੇ ਕੱਢ ਦਿਓ ਇਹਨਾਂ ਕੀ ਹੋ ਜੂ ਪੰਜਾਬ ਵਧੂ ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ ਅਜੰਡੇ ਤੇ ਸੰਵਾਦ ਕਰੋ ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ ਮੈਂ ਪਿੱਛੇ ਤੁਰੂੰ ਅਸਲ ਮੁੱਦਾ ਕੀ ਹੈ ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ ਅਜੰਡਾ ਕੋਈ ਚੱਲਣ ਵਾਲਾ ਹੈ ਨਹੀਂ ਅਜੰਡੇ ਦੇ ਉੱਤੇ ਨਾ ਦੇਖੋ ਅਜੰਡਾ ਐ ਨਹੀਂ ਹੁੰਦਾ ਅਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ ਭਵੰਤਮਾਨ ਹੋਣੀ ਕਾਰਪੋਰੇਸ਼ਨ ਬਣਾਵਾਂਗੇ ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨਿਆਂ 'ਚ ਪਾਵਾਂਗੇ ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ ਇਹ ਕਿਸੇ ਵੀ ਆਪਣੀ ਜ਼ੁਬਾਨ ਤੇ ਖੜੇ ਹੈ ਹੈ ਸਰ ਪੰਜਾਬ ਮਾਫੀਆ ਕੀ ਜੇਬ ਸੇ ਇਹ 20000 ਕਰੋੜ ਰੇਤ ਦੀ ਚੋਰੀ ਨੇਤਾؤں ਦੀ ਜੇਬ ਮੈਸੇ ਕਾਲ ਕੇ ਹਮ ਮਹਿਲਾਵਾਂ ਨੂੰ ਦੇਂਗੇ ਕੌਣ ਕਹਿੰਦਾ ਸੀ ਕੇਜਰੀਵਾਲ ਸਾਹਿਬ ਹਮ ਇਮਾਨਦਾਰ ਹੈ ਰੇਤੇ ਦੇ ਰੇਤੇ ਦੀ ਚੋਰੀ ਤਾਂ ਛੱਡੀ ਦਈਏ ਕੇਬਲ ਦੀ ਸ਼ਰਾਬ ਦੀ ਚੋਰੀ 'ਚ ਫਸੇ ਆ ਇਹ ਦੁੱਖ ਨਾਉਣਾ ਕਾਰਾ ਹੈ ਕੋਈ ਮੈਨੂੰ ਇੱਕ ਗੱਲ ਦੱਸੋ ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ ਇੱਕ ਕੋਈ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ ਸਮਝਿਆ ਨਹੀਂ ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ ਉਦਾ ਲੋਕਾਂ ਨੇ ਬੇਫੂਰ ਨਹੀਂ ਪੜਨਾ ਬਜਟਰੀ ਅਲੋਕੇਸ਼ਨ ਚਾਹੀਦੀ ਹੈ ਅਜੰਡਾ ਚਾਹੀਦਾ ਹੈ ਪੰਜਾਬ ਕਿਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਆ ਸਮਝ ਨਹੀਂ ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿੰਨੂੰ ਚੋਣਨਾ ਚਾਹੇ ਉਹਨੂੰ ਚੁਣੇ ਗਰੰਟੀਆਂ ਹਵਾਈ ਨਹੀਂ ਹੁੰਦੀਆਂ ਗਰੰਟੀਆਂ ਬਜਟਰੀ ਅਲੋਕੇਸ਼ਨ ਦੇ ਨਾਲ ਹੁੰਦੀਆਂ ਨੇ ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ ਹੁਣ ਕਹਿੰਦਾ ਜੋਗਾ ਕਰ ਹੁਣ ਕਹਿੰਦਾ ਅਰਦਾਸ ਕਰੋ ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ ਹੁਣ ਇਵੈਂਟ ਮੈਨੇਜਰ ਬਣਿਆ ਹੋਇਆ ਮਾਫੀਆ ਦਾ ਮੈਨੇਜਰ ਬਣਿਆ ਹੋਇਆ ਸਮਝਿਆ ਨਹੀਂ ਸੋ ਇਸ ਕਰਕੇ ਇਹ ਚੱਲਣਾ ਨਹੀਂ ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਕਿ ਹੋ ਕੀ ਰਿਹਾ ਸਰ ਤੁਸੀਂ ਜਿਹੜੀ ਗੱਲ ਕਰਦੇ ਹੋ ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਦੇ ਵਿਰੋਧ ਕਿਉਂ ਕਰਦੇ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ ਮੈਂ ਕੀਤਾ ਕਿਤੇ ਵਿਰੋਧ ਕਿਸੇ ਵਰਕਰ ਬਾਰੇ ਵੀ ਬੋਲਿਆ ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰiddhi ਦੇ ਲਈ ਸਾਧਨ ਪੈਦਾ ਕਰ ਜਿਹੜਾ ਪੰਜਾਬ ਦਾ ਖਜ਼ਾਨੇ ਦਾ 60 70 ਹਜ਼ਾਰ ਕਰੋੜ ਰੁਪਏ ਚੋਰੀ ਕਰਦੇ ਆ ਇਹ ਉਹਨੂੰ ਸੈਂਟਰ ਦੀਆਂ ਸਕੀਮਾਂ ਚ ਪਾ ਕੇ ਡਬਲ ਕਰ ਦੇ ਜੇ ਕਿਸੇ ਕੋ ਬਿਹਤਰ ਹੋਵੇ ਆਵੇ ਬੈਠੇ ਸੰਵਾਦ ਰਚਾਵੇ ਮੈਂ ਉਹਦੇ ਮਗਰ ਤੁਰੂ ਦੋ ਇਹੋ ਮਗਰ ਤੁਰਲੇ 2024 ਦੀ ਚੋਣਾਂ ਬਾਰੇ ਦੇਖੋ 2024 ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ ਸਮਝਿਓ ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇਤਾ ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ ਸਮਝੋ ਕਿ ਨਹੀਂ ਇਸ ਕਰਕੇ ਸੱਚੇ ਮਾਰਗ ਚੱਲਿਆਂ ਉਸ ਤੱਕਰੇ ਜਹਾਂ ਸੱਚ ਦਾ ਬੋਲਬਾਲਾ ਹੋਵੇ ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ ਪੰਜਾਬ ਜਾਵੇ ਠੱਠੇ ਖੂਚ ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ ਹੁਣ ਇੰਨਾ ਇੱਥੇ ਵਾਪਸ ਆਉਂ ਲੋਕਵਾਜ ਬੁਲੰਦ ਕਰੂ ਔਰ ਲੋਕਾਂ ਦੀ ਬਾਹ ਫੜੂ ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ ਇੱਕ ਮਹਿਲਾ ਦਾ ਇੱਕ ਟੋਕਾਂ ਦਾ ਤੇ ਦੋ ਧੜਿਆਂ ਵਿੱਚ ਖਲਕਤ ਵੰਡੀ ਇੱਕ ਜੁੰਕਾਂ ਦਾ ਤੇ ਇੱਕ ਲੋਕਾਂ ਦਾ ਮੈਂ ਪੰਜਾਬ ਦੇ ਲੋਕਾਂ ਦਾ ਉਹਨਾਂ ਦੀ ਪਰਵਾਹ ਕਰਦਾ ਸਰ ਇੱਕ ਸ਼ੈਰੀਰਾਮ ਦਾ ਜਿਹੜਾ ਅੱਜ ਉਹਨਾਂ ਨੇ ਜਿਹੜਾ ਤੁਹਾਨੂੰ ਕਾਂਗਰਸ ਤੋਂ ਕੱਢਣ ਦੀ ਗੱਲ ਕੀਤੀ ਹੈ ਜੀ ਦੇਖੋ ਮੇਰੀ ਇੱਕ ਗੱਲ ਨੂੰ ਸੁਣੋ ਉਹ ਪੰਜਾਬੀ ਹੈ ਉਹ ਪੰਜਾਬ ਦਾ ਉਹਨੂੰ ਪੰਜਾਬ ਅਪਣਾ ਲੂ ਸਰ ਇੱਕ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਦੂੰ ਲੈ ਕੇ ਕੀ ਕਹਿਣਾ ਚਾਹੁੰਗਾ ਵੇਖੋ ਉਹ ਗੱਠ ਜੋੜ ਦੇਸ਼ ਦੇ ਲਈ ਹੈ ਇਹ ਦੇਸ਼ ਹੀ ਨਾ ਰਿਹਾ ਦੇਸ਼ ਦੀ ਡੈਮੋਕ੍ਰੇਸੀ ਉਹ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫਿਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਨੀ ਇੱਕ ਪਾਰਟੀ ਦਾ ਰੂਲ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਇਹ ਨਹੀਂ ਚੱਲਣਾ ਸਮਝਦੇ ਹੋ ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦੇਉਗੇ ਇੱਕ ਐਸਾ ਰੋਡ ਮੈਪ ਦੇਉਗੇ ਇਹ ਕਿਹੜਾ ਅਜੰਡਾ ਦੇਵੋਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ ਫਿਰ ਫੈਸਲਾ ਲੋਕਾਂ ਦਾ ਲੋਕ ਰਾਜ ਚ ਲੋਕਾਂ ਨੂੰ ਭਟਕਾਣਾ ਝੂਠ ਵੇਚਣਾ ਸਮਝ ਨਹੀਂ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ ਇਹ ਜਿਆਦਾ دیر ਨਹੀਂ ਚੱਲਦਾ ਹੁੰਦਾ ਮਾਨ ਸਾਹਿਬ ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ ਲੋਕਾਂ ਦਾ ਭਲਾ ਕਰਨਾ ਹੁੰਦਾ ਹੈ ਇੰਨਾ ਹੀ ਫਰਕ ਹੈ ਲੋਕਾਂ ਦਾ ਭਲਾ ਹੋਊ ਔਰ ਲੋਗ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ ਐਦ ਕੀ ਹੁਣ ਢੋਖਾ ਨਹੀਂ ਖਾਂਦੇ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਸਮਝੇ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ ਚ ਪਾਣੀ ਪਾਈ ਜਾਓ ਪਾਈ ਜਾਓ